ਬਲਵੀਰ ਕੌਰ।
ਕਿਹੜਾ ਪਿੰਡ ਕਿਹੜਾ ਜੀ?
ਠਰੂਆ।
ਠਰੂਆ ਜੀ। ਕੀ ਕੀ ਦਿੱਕਤਾਂ ਸੀ ਮਾਤਾ ਜੀ ਤੁਹਾਨੂੰ?
ਦਿੱਕਤ ਆਈ ਸੀ ਵੀ ਇੱਥੇ ਦਰਦ ਹੋਣੀ ਬੜੀ।
ਅੱਛਾ ਜੀ, ਕਿੰਨੇ ਕੁ ਸਾਲਾਂ ਤੋਂ ਹੁੰਦੀ ਸੀ?
ਇਹ ਹੋਈ ਗਏ ਨੇ 8-9 ਸਾਲ ਉੱਥੋਂ ਦਵਾਈ ਖਾਂਦੀ ਨੂੰ।
ਅੱਛਾ ਜੀ, 9 ਸਾਲਾਂ ਤੋਂ ਦਰਦ ਹੁੰਦਾ ਸੀ ਪੇਟ 'ਚ।
ਇੱਥੋਂ ਵੀ ਖਾਧੀ ਦਵਾਈ।
ਹੋਰ ਕੀ ਪ੍ਰੋਬਲਮ ਸੀ ਜੀ?
ਇਸ ਚੀਜ਼ ਦੀ ਬੜੀ ਸੀ।
ਓਕੇ ਜੀ।
ਤੇ ਹੋਰ ਐਡੀ ਮੈਨੂੰ ਕੋਈ ਨਹੀਂ ਸੀ, ਜਾਂ ਕੜਲਾਂ ਕੜਲਾਂ।
ਖੱਲੀਆਂ ਚੜ੍ਹਦੀਆਂ ਸੀ ਲੱਤਾਂ ਦੇ ਵਿੱਚ, ਥਕਾਵਟ ਰਹਿੰਦੀ ਸੀ।
ਹਾਂ।
ਉਹਦੇ ਕਰਕੇ ਨੀਂਦ ਨਹੀਂ ਆਉਂਦੀ ਸੀ ਤੁਹਾਨੂੰ ਤੇ ਬੀਪੀ ਤੁਹਾਡਾ ਲੋ ਹੋ ਜਾਂਦਾ ਸੀ।
ਹਾਂ, ਜੀ ਨਹੀਂ ਸੀ ਕਰਦਾ ਮੰਜੀ ਛੱਡਣ ਨੂੰ।
ਓਕੇ, ਟੁੱਟੇ ਹੀ ਰਹਿੰਦਾ ਸੀ ਸਰੀਰ ਜੀ।
ਬਸ ਪਏ ਰਹੀਦਾ ਸੀ।
ਓਕੇ, ਜੇ ਮਾਤਾ ਜੀ ਤੁਸੀਂ ਨੇ ਆਪਣਾ ਬਾਡੀ ਸਰਵਿਸ ਜੂਸ ਯੂਜ਼ ਕੀਤੇ ਨੇ, ਕਿੰਨਾ ਕੁ ਫਰਕ ਪੈ ਗਿਆ ਉਹਦੇ ਨਾਲ ਜੀ?
ਹੁਣ ਉਦੋਂ ਪੁੱਛੋ ਨਾ ਮੈਨੂੰ ਐਡਾ ਦਰਦ ਹੀ ਹੋਈ ਹੈ ਤੇ ਨਾ ਮੈਨੂੰ ਇਹ ਥਕਾਵਟੀ ਵੀ ਆਪਣਾ ਚਲੋ ਵਧੀਆ।
ਆਰਾਮ ਨਾਲ ਤੁਰਦੇ ਫਿਰਦੇ ਹੋ, ਉੱਠਦੇ ਹੋ, ਕੋਈ ਦਿੱਕਤ ਨਹੀਂ?
ਨਾ।
ਖੱਲੀਆਂ ਵੀ ਨਹੀਂ ਪਈਆਂ ਜੀ, ਬੀਪੀ ਵੀ ਨਹੀਂ ਲੋ ਹੋਇਆ, ਦਰਦ ਵੀ ਨਹੀਂ ਹੋਇਆ। ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜੀ?
ਜੋ ਜੀ ਸੋ ਆਪ ਨੂੰ ਆਇਆ ਉਹ ਹੀ ਦੱਸਣਾ ਪੈਣਾ।
ਵੀ ਪੀਣਾ ਚਾਹੀਦੇ ਨੇ ਜੂਸ ਜੀ ਇਹ? ਬਿਲਕੁਲ ਜੀ। ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ ਜੀ, ਤੁਸੀਂ ਮੰਨ ਲਓ ਜੌਬ ਵੀ ਕਰਦੇ ਹੋ ਟੀਚਿੰਗ ਲਾਈਨ ਹੈ ਨਾ ਜੀ?
ਹਾਂਜੀ। ਟੀਚਰ ਲਾਈਨ ਦੇ ਵਿੱਚ।
ਓਕੇ ਜੀ, ਤੁਸੀਂ ਕੀ ਕਹਿਣਾ ਚਾਹੋਗੇ ਭਾਜੀ, ਲੱਖਾਂ ਹੀ ਪਰਿਵਾਰ, ਜਿਵੇਂ ਮਾਤਾ ਜੀ ਨੂੰ ਤੁਸੀਂ ਸਟਾਰਟ ਕਰਾਇਆ ਸੀ ਜੂਸ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ ਮੈਨੂੰ ਸਰਦਾਰ ਹਰਨੇਕ ਸਿੰਘ ਜੀ ਨੇ ਦੱਸਿਆ ਵੀ ਬੋਡੀ ਸਰਵਿਸ ਦਾ ਇੱਕ ਜੂਸ ਹੈ, ਉਹ ਤੁਸੀਂ ਮਾਤਾ ਜੀ ਨੂੰ ਪਿਆ ਕੇ ਦੇਖੋ, ਸ਼ਾਇਦ ਉਹਦੇ ਨਾਲ ਠੀਕ ਹੋ ਸਕਦੇ ਆ।
ਅੱਛਾ ਜੀ।
ਤੇ ਉਹਦੇ ਬਾਅਦ ਮੈਂ ਤੁਹਾਡੇ ਨਾਲ ਜਿਹੜਾ ਰਾਬਤਾ ਕਾਇਮ ਕੀਤਾ, ਜਦੋਂ ਦਾ ਮਾਤਾ ਜੀ ਨੂੰ ਜੂਸ ਪਿਆਇਆ ਹੈ, ਮਾਤਾ ਦੇ ਮੰਜੇ ਤੋਂ ਨਹੀਂ ਉੱਠਦੀ ਸੀ। ਉਸ ਤੋਂ ਬਾਅਦ ਮਾਤਾ ਜੀ ਚੰਗੇ ਭਲੇ ਤੁਰੇ ਫਿਰਦੇ ਨੇ, ਸਾਰੇ ਕੰਮ ਕਾਰ ਕਰਦੇ।
ਮਤਲਬ ਵਧੀਆ ਸੈੱਟ ਰਹਿੰਦਾ?
ਬਿਲਕੁਲ ਜੀ, ਬਹੁਤ ਵਧੀਆ ਰਿਜ਼ਲਟ।
ਮਤਲਬ ਸਭ ਨੂੰ ਬੋਡੀ ਸਰਵਿਸ ਕਰਾਉਣੀ ਚਾਹੀਦੀ ਹੈ ਜੀ?
ਚਾਹੀਦਾ ਜੀ।
ਹਰੇਕ
ਮੈਂ ਆਪ ਲੈ ਰਿਹਾ ਜੀ, ਮੇਰੇ ਗੋਡੇ ਦਰਦ ਹੁੰਦੇ ਨੇ, ਮੈਂ ਆਪ ਸ਼ੁਰੂ ਕਰ ਰਿਹਾ ਜੀ।
ਓਕੇ, ਮਤਲਬ ਨਾਰਮਲ ਬੰਦੇ ਨੂੰ ਵੀ ਕਰਵਾਉਣੀ ਚਾਹੀਦੀ ਹੈ ਜੀ ਸਰਵਿਸ।
ਬਿਲਕੁਲ ਜੀ, ਬਿਲਕੁਲ।
ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ ਜੀ।